ਸਤਿ ਸ੍ਰੀ ਅਕਾਲ ਜੀ ਦੋਸਤੋ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੇਕ ਬੰਦਾ ਕਹਿੰਦਾ ਗਰਮੀ, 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 ਪਰ ਯਾਰ ਗਰਮੀ ਤਾਂ ਹੈ ਵੀ, ਇਹ ਨਹੀਂ ਗੱਲ ਹੈ। ਚਲੋ ਕੁਦਰਤ ਨੇ ਜਿਹੜਾ ਤਾਪਮਾਨ ਵਧਾਇਆ ਹੋਇਆ ਉਹ ਤਾਂ ਹੈਗਾ ਹੀ ਹੈਗਾ, ਪਰ ਇੱਕ ਪਤਾ ਕੀ ਹੈ, ਸਾਡੇ ਸਰੀਰਾਂ ਦੀ ਅੰਦਰੂਨੀ ਗਰਮੀ ਉਹ ਜ਼ਿਆਦਾ, ਉਹਦੇ ਨਾਲ ਜਿਹੜੀ ਸਾਡੀ ਸਹਿਣ ਸ਼ਕਤੀ ਆ ਉਹ ਖਤਮ ਹੋ ਗਈ। ਇਸੇ ਕਰਕੇ ਸਾਥੋਂ ਗਰਮੀ ਝੱਲੀ ਨਹੀਂ ਜਾ ਰਹੀ। ਹੋਰ ਗਰਮੀ ਪਤਾ ਕੀ ਹੈ? ਸਾਡੇ ਵਿੱਚੋਂ ਅਸ਼ਾਂਤੀ ਦੀ ਗਰਮੀ, ਅਸ਼ਾਂਤੀ, ਕ੍ਰੋਧ, ਇਹਦੀ ਗਰਮੀ, ਇਹ ਇੰਨੀ ਗਰਮੀਆਂ ਰਲ ਕੇ ਨਾ ਸਾਰੀਆਂ ਬੰਦੇ ਦੀ ਧੁੱਕੀ ਕੱਢ ਦਿੰਦੀਆਂ। ਚਲੋ ਕੋਈ ਗੱਲ ਨਹੀਂ, ਇਹ ਚੱਲੀ ਜਾਣਾ ਜੀਵਨ ਹੈ। ਕਦੇ ਕਹਿੰਦੇ ਧੁੱਪ ਤੇ ਕਦੇ ਛਾਂ। ਉਹ ਅਕਾਲ ਪੁਰਖ ਕਿਰਪਾ ਕਰੇ, ਸਭ ਨੂੰ ਤੰਦਰੁਸਤੀ ਬਖਸ਼ੇ। ਬਜ਼ੁਰਗਾਂ ਦਾ, ਪਸ਼ੂਆਂ ਦਾ, ਪੰਛੀਆਂ ਦਾ, ਜਿਹੜੇ ਮੰਗ ਨਹੀਂ ਸਕਦੇ ਕੁਛ, ਉਹਨਾਂ ਦਾ ਖਿਆਲ ਰੱਖਣਾ ਸਾਡਾ ਫਰਜ਼ ਹੈ। ਜੇ ਸਾਨੂੰ ਸੱਚੇ ਪਾਤਸ਼ਾਹ ਨੇ ਬੁੱਧੀ, ਬਰਕਤ, ਜਲ, ਖਾਣ ਪੀਣ ਦਿੱਤਾ ਹੈ ਨਾ, ਤੇ ਸਾਡਾ ਵੀ ਕਰਮ ਬਣਦਾ ਕਿ ਅਸੀਂ ਇਹਨੂੰ ਵੰਡ ਕੇ ਛਕ ਲਈਏ ਥੋੜ੍ਹੇ ਤੋਂ ਥੋੜ੍ਹਾ। ਪਸ਼ੂ ਹੈ, ਪੰਛੀ ਹੈ। ਹੁਣ ਕਈ ਵਾਰੀ ਪਤਾ ਕੀ ਹੈ, ਚੰਗੀ ਵਧੀਆ ਜਿੱਥੇ ਜਗ੍ਹਾ ਪਾਣੀ, ਮਤਲਬ ਜਿਵੇਂ ਕਿ ਪਤਾ ਵੀ ਇੱਥੇ ਗੰਦਗੀ ਪੈਂਦੀ ਹੈ, ਕੁੱਤੇ ਬਿੱਲੇ ਆ ਕੇ ਨਾ ਕਈ ਵਾਰੀ ਪਸ਼ੂ ਉਹ ਜਿਹੀ ਥਾਵਾਂ 'ਤੇ ਉਹ ਪਾਣੀ ਨੂੰ ਖਰਾਬ ਕਰ ਦਿੰਦੇ ਆ। ਪਰ ਨਹੀਂ ਨਾ ਯਾਰ, ਉਹ ਸਾਫ਼ ਹੋ ਜਾਊਗਾ, ਕੋਈ ਗੱਲ ਨਹੀਂ ਹੁੰਦੀ। ਪਾਣੀ ਜੇ ਖਰਾਬ ਹੋ ਗਿਆ, ਸਾਫ਼ ਹੋ ਜਾਊਗਾ। ਤੇ ਪਰ ਉਹਨਾਂ ਨੂੰ ਕਰਨ ਦਿਓ ਆਪਦਾ ਜੋ ਵਿਚਾਰੇ ਪਾਣੀ ਦੀ। ਦੇਖੋ, ਆਪਾਂ ਨੂੰ ਕਿਤੇ 10 ਮਿੰਟ ਪਾਣੀ ਨਾ ਨਾ ਮਿਲੇ ਤੇ ਆਪਣਾ ਹਾਲ ਕੀ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਮੱਖੀਆਂ ਤੋਂ ਲੈ ਕੇ, ਕੀੜੀ ਤੋਂ ਲੈ ਕੇ, ਆਹ ਭਰਿੰਡ ਭਰੁੰਡ ਆਪਾਂ ਵਹਿੰਦੇ ਹਾਂ, ਡੱਡੂ। ਸੋ ਕਹਿਣ ਦਾ ਭਾਵ ਇਹ ਸਾਰੇ ਉਸ ਕੁਦਰਤ ਦੀ ਰਚਨਾ ਹੈ। ਪਰਮਾਤਮਾ ਨੇ ਇਹਨਾਂ ਨੂੰ ਵੀ ਜਿਉਣ ਦਾ ਅਧਿਕਾਰ ਇਹਨਾਂ ਦੇ ਹਿਸਾਬ ਦੇ ਨਾਲ ਦਿੱਤਾ ਹੋਇਆ। ਕਦੇ ਵੀ ਦੁਰਕਾਰੋ ਨਾ, ਉਹ ਮਾਲਕ ਸੱਚੇ ਪਾਤਸ਼ਾਹ ਤੁਹਾਡੇ ਤੇ ਤਾਂ ਖੁਸ਼ ਹੋਊਗਾ ਜੇ ਤੁਸੀਂ ਇਹਨਾਂ ਚੀਜ਼ਾਂ ਤੋਂ ਬਚਦੇ ਹੋ। ਤੇ ਜੇ ਤੁਸੀਂ ਕਿਸੇ ਨੂੰ ਦੁਰਕਾਰਦੇ ਹੋ ਤੇ ਉਹ ਪਰਮਾਤਮਾ ਤੁਹਾਨੂੰ ਕਦੇ ਖੁਸ਼ੀਆਂ ਨਹੀਂ ਬਖਸ਼ਦਾ। ਸੰਭਲਣ ਦੀ ਲੋੜ ਹੈ। ਮਨ ਨੂੰ ਸ਼ਾਂਤ ਕਰੋ, ਸਬਰ ਦੇ ਵਿੱਚ ਰਹੋ। ਜਿੰਨਾ ਕੁ ਆਪਣਾ ਅਧਿਕਾਰ ਹੈ ਧਰਤੀ ਤੇ, ਓਨਾ ਇੱਥੇ ਹਰ ਇੱਕ ਚੀਜ਼ ਦਾ, 84 ਲੱਖ ਜੂਨ ਦਾ ਅਧਿਕਾਰ ਹੈ ਦੋਸਤੋ। ਚਲੋ ਠੀਕ ਹੈ, ਵੀਡੀਓ ਫਤਿਹ ਕਰਨਾ, ਧਿਆਨ ਰੱਖੋ ਬਈ ਇਹਨਾਂ ਚੀਜ਼ਾਂ ਦਾ, ਪਸ਼ੂ ਪੰਛੀਆਂ ਦਾ ਬਹੁਤ ਜ਼ਰੂਰੀ ਆ। ਹੁਣ ਜਿਵੇਂ ਗਰਮੀ ਪੈ ਰਹੀ ਹੈ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।